ਇਬਰਾਹੀਮਵਾਲ ਦਾਣਾ ਮੰਡੀ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਟਰੈਕਟਰ ਮਾਰਚ ਕੱਢਿਆ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੂਬਾ ਪ੍ਰਧਾਨ ਦੇ ਦਿਸ਼ਾ ਨਿਰਦੇਸ਼ ਤੇ ਜ਼ੋਨ ਨਡਾਲਾ ਪ੍ਰਧਾਨ ਨਿਸ਼ਾਨ ਸਿੰਘ, ਜ਼ਿਲ੍ਹਾ ਸਕੱਤਰ ਨਿਰਮਲ ਸਿੰਘ ਮੰਡ, ਪ੍ਰੈਸ ਸਕੱਤਰ ਗੱਗੀ ਹਮੀਰਾ ਦੀ ਅਗਵਾਈ ਵਿੱਚ ਸਰਕਾਰ ਦੇ ਵਿਰੋਧ ਵਿੱਚ ਆਪਣੀਆਂ ਮੰਗਾਂ ਨੂੰ ਮਨਾਉਣ ਦੇ ਲੈ ਕੇ ਅੱਜ ਵੱਡੀ ਗਿਣਤੀ ਵਿੱਚ ਇਕੱਠੇ ਕਰਕੇ ਜ਼ੋਨ ਪੱਧਰੀ ਟਰੈਕਟਰ ਮਾਰਚ ਕੱਢਿਆ ਗਿਆ। ਇਹ ਟਰੈਕਟਰ ਮਾਰਚ ਇਬਰਾਹੀਮਵਾਲ ਦਾਣਾ ਮੰਡੀ ਤੋਂ ਸ਼ੁਰੂ ਹੋਇਆ ਅਤੇ ਵਾਇਆ ਨਡਾਲਾ, ਦਮੂਲੀਆਂ, ਮਾਡਲ ਟਾਊਨ, ਜਵਾਹਰ ਨਗਰ ਤੋਂ ਹੁੰਦਾ ਹੋਇਆ ਭੁਲੱਥ ਜਾ ਕੇ ਸਮਾਪਤ ਹੋਇਆ। ਇਸ ਦੌਰਾਨ ਕਿਸਾਨਾਂ ਵੱਲੋਂ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਮੰਗਾਂ ਮਨਾਉਣ ਦੀ ਗੱਲ ਆਖੀ। ਉਹਨਾਂ ਆਖਿਆ ਕਿ ਜਦੋਂ ਤੱਕ ਸਰਕਾਰ ਜਿਹੜੀਆਂ ਸਾਡੀਆਂ ਮੰਗਾਂ ਨਹੀਂ ਮੰਨ ਲੈਂਦੀ, ਉਦੋਂ ਤੱਕ ਕਿਸਾਨਾਂ ਦਾ ਇਹ ਜਿਹੜਾ ਸੰਘਰਸ਼ ਹੈ, ਉਹ ਜਾਰੀ ਰਹੇਗਾ। ਇਸ ਦੌਰਾਨ ਗੱਲਬਾਤ ਕਰਦਿਆਂ ਉਹਨਾਂ ਨੇ ਆਖਿਆ ਕਿ
ਹਾਂਜੀ, ਅੱਜ ਜਿਹੜਾ ਟਰੈਕਟਰ ਮਾਰਚ ਕੱਢਿਆ, ਕਿਸ ਸੰਬੰਧ ਵਿੱਚ ਜਾ ਰਿਹਾ?
ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਇਹ ਇੱਕ ਸਰਕਾਰਾਂ ਤੇ ਰੋਸ ਆ ਸਾਡਾ। ਇੱਕ ਐਮਐਸਪੀ ਕਾਨੂੰਨ, ਇੱਕ ਨਿਗੂਣੇ ਮੰਗਦੇ ਵੇ ਆ, ਘੱਟੋ ਘੱਟ ਸਮਰਥਕ ਮੁੱਲ। ਔਰ ਸਾਡੇ ਇਹ 12 ਮੰਗਾਂ ਜਿਹੜੀਆਂ, ਇਹਨਾਂ ਵਿੱਚੋਂ ਐਮਐਸਪੀ ਮੁੱਦੇ ਤੋਂ ਲੈ ਕੇ 12 ਮੰਗਾਂ ਅਸੀਂ ਮੰਗਣੇ ਆ। ਕੋਈ ਲੋਕਤੰਤਰ 'ਚ ਐਡਾ ਵੱਡਾ ਜਿਹੜਾ ਮੁੱਲ ਨਹੀਂ ਮੰਗਦੇ, ਜਿਹੜਾ ਇਹ ਸਰਕਾਰਾਂ ਦੇ ਹੀ ਨਹੀਂ ਸਕਦੀਆਂ। ਜਦੋਂ ਕਾਰਪੋਰੇਟ ਦੇ ਲੱਖਾਂ ਹਜ਼ਾਰ ਕਰੋੜ ਰੁਪਈਆ ਕਰਜ਼ਾ ਮਾਫ ਕਰ ਦਿੱਤਾ ਜਾਂਦਾ ਹੈ, ਪਰ ਸਾਡਾ ਇਹ ਕਿਉਂ ਨਹੀਂ ਮਾਫ ਕੀਤਾ ਜਾਂਦਾ? ਇਸ ਲਈ ਵੀਰੋ, ਇੰਨੀ ਹੀ ਬੇਨਤੀ ਹੈ ਤੇ ਸਾਡੀਆਂ ਵੀ ਇਹ 12 ਮੰਗਾਂ ਪੂਰੀਆਂ ਕੀਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੈਂਟਰ ਵੱਲੋਂ ਮੀਟਿੰਗ ਦਾ ਸੱਦਾ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਵੀਰੋ, ਇਹ ਮੀਟਿੰਗਾਂ 'ਚ ਵੀ ਹਲੇ ਸੈਂਟਰ ਨੇ ਕੁਝ ਨਹੀਂ ਦੇਣਾ, ਇੱਕ ਚਾਪਲੂਸੀ ਹੀ ਕਰ ਰਹੀ ਹੈ ਸਰਕਾਰ ਸਾਡੇ ਨਾਲ। ਇਹਨਾਂ ਦੇ ਸਾਨੂੰ ਹਲੇ ਕੋਈ ਆਸ ਨਹੀਂ ਇਹਨਾਂ ਦੇ ਉੱਤੇ। ਇੰਨੀ ਹੀ ਬੇਨਤੀ ਹੈ।
ਜਿਹੜਾ ਟਰੈਕਟਰ ਮਾਰਚ ਅੱਜ ਕਿੱਥੋਂ ਕਿੱਥੇ ਜਾ ਰਿਹਾ ਹੈਗਾ?
ਇਹ ਇਬਰਾਹੀਮਵਾਲ ਮੰਡੀ ਤੋਂ ਭੁਲੱਥ ਮੰਡੀ ਤੱਕ ਜਾਏਗਾ ਜੀ।
ਕਿੱਧਰ ਵਾਇਆ, ਕਿੱਧਰ ਦੀ ਜਾਣਾ ਹੈ?
ਵਾਇਆ ਨਡਾਲਾ ਹੋ ਕੇ ਭੁਲੱਥ ਤੱਕ ਜਾਇਆ ਜਾਏ।
ਠੀਕ ਹੈ।
ਇੰਨੀ ਬੇਨਤੀ।